ਅਕਾਲ ਜੀ ਸਾਰਿਆਂ ਨੂੰ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਅੱਜ ਦਾ ਦਿਨ ਜਲਦੀ ਲਾਰੀ ਅੰਦਰ ਕਰ ਲਈ, ਇਸ ਕਰਕੇ ਸਿੱਧੂ ਗੁੱਸੇ ਹੋ ਗਿਆ।
ਮੇਰੀ ਗੱਲ ਸੁਣੋ, ਇੱਕ ਵਾਰੀ ਉਹ ਦੇਖੋ ਮਾੜੀ ਜਿਹੀ, ਦੇਖੀ ਕਿੰਨਾ
ਉੱਥੇ ਖੜਿਆ ਵੀ ਨਹੀਂ ਜਾਂਦਾ, ਸੇਕ ਕਿੰਨਾ ਹੈ।
ਓਏ ਓਏ,
ਗੁੱਸੇ ਹੋ ਗਿਆ।
ਮੈਂ ਗੇਟ ਨਹੀਂ ਖੋਲਤਾ ਡੈਡੀ ਨੂੰ, ਮੈਂ ਕਿਹਾ ਗਰਮੀ ਹੈ।
ਚੰਗਾ ਬੈਠੋ ਬੈਠੋ ਆ ਤੂੰ ਇਹਨੂੰ।
ਇਹ ਤਾਂ ਜਾਂਦਾ ਹੈ, ਭਾਵੇਂ ਗਰਮੀ ਸਰਦੀ ਹੋਵੇ ਇਹ ਤਾਂ।
ਚਲੋ ਬੈਠੋ।
ਇਹ ਖੋਲਦਾ ਅੰਦਰ।
ਉਹ ਪਿੱਛੇ ਕਰਕੇ ਅੱਗੇ ਕਰ ਦੇਣਗੇ। ਬਹਿ ਜਾ ਵੀ।
ਚਲੋ ਬੈਠੋ ਬੈਠੋ ਬੈਠੋ।
ਬਹਿ ਜਾਓ, ਬਹਿ ਜਾਓ।
ਗੇਟ ਖੋਲੋ ਵੀ, ਗੇਟ ਖੋਲੋ।
ਚੱਲ ਮੈਂ ਗੋ ਗੇਟ ਖੋਲਦੀ ਚੱਲ।
ਇਹ ਰੋਜ਼ ਗੇਟ ਇਹੀ ਖੋਲਦਾ ਸੀ।
ਤਾਂ ਹੀ ਕਰ ਰਹੇ ਰਹੇ ਆ ਧੁੱਪੇ।
ਇਹਨੂੰ ਇੱਕ ਵਾਰੀ ਇਹਨੂੰ ਇੱਕ ਵਾਰੀ ਦੱਸਤਾ ਸੀ ਵੀ ਜਦੋਂ ਵੀ ਮੈਂ ਆਵਾਂ ਨਾ, ਉਹਦੇ ਵਿੱਚ ਦੀ ਦੇਖਿਆ ਕਰ ਮੋਰੀ ਜੀ ਦੀ ਪਹਿਲਾਂ।
ਧੁੱਪ ਜ਼ਿਆਦੇ ਹੈ ਤਾਂ
ਉਹਨੇ ਦੇਖਦਾ ਹੁੰਦਾ, ਫੇਰ ਖੋਲਦਾ।
ਜਦ ਮੈਨੂੰ ਲੱਗਦਾ ਨੰਗੇ ਪੈਰੀ ਬੈਠ ਗਿਆ ਨਾ।
ਮੈਂ ਚੱਪਲਾਂ ਪਾਈਆਂ।
ਪਾਈਆਂ, ਗਰਮ ਹੋਈ ਪਈ ਆ।
ਇਹਨਾਂ ਨੂੰ ਕਿੱਥੇ ਗਰਮੀ ਸਰਦੀ ਲੱਗਦੀ ਹੈ? ਇਹ ਤਾਂ ਸਾਡੇ ਵਰਗੇ ਆ, ਅੰਦਰ ਵੜ ਜਾਈਏ, ਸਾਰੇ ਗਰਮੀ ਆ ਗਰਮੀ।
ਧੁੱਪ ਹੈ ਵੀ ਤਾਂ ਦੇਖ ਲਓ ਕਿੰਨੀ ਤੇਜ਼ ਹੋਈ ਪਈ ਹੈ, ਥੱਲੇ ਆਇਆ ਹੁੰਦਾ ਸੀ।
ਇਹ ਪ੍ਰਿੰਟ ਇਹ ਇਹਨਾਂ ਨੇ ਇੱਥੇ ਘਰ ਪਾਇਆ ਨਹੀਂ।
ਹਾਂ, ਬਹਿ ਜਾਂਦੀਆਂ ਨੇ ਆ ਕੇ ਹੁਣ।
ਉਹਦੇ ਵਿੱਚ ਵੜ ਜਾਂਦੇ ਨੇ। ਉਹਦੇ ਵਿੱਚ ਵੜਦੀਆਂ ਨੇ।
ਹਾਂ, ਅੱਜ ਪਤਾ ਕੀ ਕਰਦੇ ਸੀ? ਕੂਲਰ ਤੇ ਚੜ ਕੇ ਇੱਥੇ ਸੀਕ ਨਾਲ ਆਏ, ਕਹਿੰਦੇ ਅਸੀਂ ਭਰਿੰਡ ਮਾਰਦੇ ਸਿੱਧੂ ਤੇ
ਸਾਰੀਆਂ ਆ ਕੇ ਲੜ ਗਈਆਂ ਨਾ।
ਇਹਦੇ ਪਾਪਾ ਕਹੀ ਇਹਦੇ ਪਾਪਾ ਕਹੀ ਤੇ ਜਾਂਦੇ, ਕਹਿੰਦੇ ਮੂੰਹ ਸਜਾ ਦੇਣਗੀਆਂ ਤੁਹਾਡਾ ਜੇ ਲੜ ਗਈਆਂ।
ਉਹਨਾਂ ਦਾ ਪੂਰਾ ਪਰਿਵਾਰ ਆ ਜਾਣਾ ਵੱਡਾ ਸਾਰਾ।
ਨਾ ਪਤਾ ਵੀ ਨੀ ਲੱਗਣਾ, ਖਾਂਦੇ ਪੀਤੇ ਬਿਨਾਂ ਹੀ ਮੋਟੇ ਹੋ ਜਾਣਾ। ਪੰਗੇ ਬਹੁਤ ਲੈਂਦੇ ਆ ਨਾ, ਇਕੱਲੇ ਛੱਡਣ ਵਾਲੇ ਹੈ ਨਹੀਂ ਗੇ।
ਤੁਹਾਡੇ ਪਿੱਛੇ ਆ ਗਈ।
ਕਿੱਥੇ?
ਚੱਲ ਗਈ।
ਮੈਂ ਤਾਂ ਸਵੇਰੇ ਮਾਰੀ ਇੱਕ ਇੱਥੇ ਸੀ।
ਹਾਂ, ਇੱਥੇ ਬੈਠੀ ਸੀ ਜਦ ਸਿੱਧੂ ਨਹਾ ਕੇ ਦੇਖਣ ਆਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਹਰ ਨਾ ਆਈ, ਦੇਖ ਕੇ ਗਿਆ ਫਿਰ ਸਪੈਸ਼ਲ। ਮੈਂ ਬੰਦ ਕਰ ਦਿੱਤਾ।
ਆ ਗਏ, ਆ ਗਏ।
ਹੱਸਦੇ ਦੇ ਲੋ ਕਿਵੇਂ ਜਾਨ ਆ ਗਈ ਹੁਣ ਉਹਨਾਂ ਦੇ ਝੂਟਾ ਲੈ ਕੇ। ਮੈਂ ਕਿਹਾ ਹੁਣ ਖੁਸ਼ ਹੋ ਗਏ ਝੂਟਾ ਲੈ ਕੇ।
ਦੇਖ।
ਹੋਲੇ ਹੋਲੇ ਹੋਲੇ।
ਤਿੰਨੇ ਇਕੱਠੇ ਇੱਕੋ ਹੀ ਸਟਾਈਲ ਚ ਉਤਰੇ ਨੇ।
ਵੀਡੀਓ।
ਤੇਰੇ ਇੱਥੇ ਬਣਿਆ ਸੀ।
ਕਿੱਥੇ ਮਾਰਿਆ?
ਇੱਥੇ ਮਾਰਿਆ।
ਮਤੀਰਾ ਦਿੱਤਾ, ਜਾ ਕੇ ਖਾ ਲੈ, ਨਹੀਂ ਤਾਂ ਗਰਮ ਹੋ ਜੂਗਾ।
ਹਾਂ, ਤੂੰ ਤਾਂ ਖਾ ਲੈ ਪਹਿਲੇ, ਕੰਡਾ ਲਈ ਖੜੀ ਹੈ ਜਿਹੜਾ ਮੂੰਹ ਚ ਨਾ ਮਾਰ ਲਈ।
ਸੁਣਾ ਦੇ, ਸੁਣਾਤਾ ਨਾ।
ਉਹਦੇ ਵੱਜ ਕੇ ਕੰਡਾ।
ਦੇਖ ਲਈ ਕੱਲ ਐਡਾ ਕੁ ਮਤੀਰਾ ਲੈ ਕੇ ਆਈ ਸੀ ਮੈਂ, ਇੰਨੇ ਲਿਆਉਂਗਾ।
ਇਹ ਤਾਂ ਕਹਿੰਦੀ ਮੈਂ ਤਾਂ ਨਾਨੀ ਆਹੀ ਲੈਣਾ।
ਤੁਹਾਨੂੰ ਕਾਹਤੋਂ ਦੇਵਾਂ?
ਕੱਟ ਗਏ।
ਕੱਲ ਨੂੰ ਇੰਨੇ ਜ਼ਰੂਰ।
ਉਹਦੇ ਉਹ ਵੀ ਲਿਆਇਆ ਉਹਦਾ।
ਲਿਆ ਕੇ ਦੋ।
ਉਹ ਸਾਰਿਆਂ ਨੂੰ ਮਿਲੂਗਾ, ਸਾਰਿਆਂ ਨੂੰ ਮਿਲੂਗਾ।
ਇਹਨੂੰ ਐਡੀ ਕੁ ਜਿਹੜੀ ਉਹ ਸੀ, ਉਹ ਦੂਜੀ ਆ, ਉਹ ਗ੍ਰੀਨ ਮਤੀਰਾ ਨਹੀਂ ਉਹ।
ਝੂਠ ਜਿਹਾ ਘੱਟ ਬੋਲਿਆ ਕਰ। ਮੈਂ ਮਾਰਿਆ ਪਿੱਠ ਤੇ, ਕਹਿੰਦੇ ਗੱਲ ਤੇ ਮਾਰਿਆ।
ਉਹ ਸੀ ਇਹ।
ਗੱਲ ਇਹ ਤੇ ਪਾਪਾ।
ਕੱਟ ਦੋ, ਮੈਂ ਕਿਹਾ ਚਲ ਹੁਣੀ ਦੇ ਦਿੰਨੀ ਆ। ਮੈਂ ਕਿਹਾ ਕੱਲ।
ਮੈਂ ਕਹਿੰਦੀ ਬੀਜ ਕੱਢ ਕੇ ਦਿੰਦੀ ਹਾਂ, ਬੀਜ ਨਾਲ ਨਾ ਫਸਾ ਨੂੰ ਆਦਤ ਨਹੀਂ ਹੈ ਇਹਨੂੰ ਹਲਕਾ ਤੋਂ।
ਕੱਲ ਅਸੀਂ ਇੱਕ ਵੀਡੀਓ ਦੇਖੀ, ਉਹ ਚ ਕੀ ਸੀ ਦੱਸਿਓ ਹੁਣ?
ਰਸਤਾ ਮੈਂ ਟੌਫੀ ਫਸੀ ਹੋਈ ਸੀ ਜਵਾਕ ਦੇ, ਲਾਲ ਹੋ ਗਿਆ।
ਆ ਟੌਫੀ ਖਾ ਕੇ ਉਲਟ ਲੋਟਨੀਆਂ ਮਾਰੀ ਜਾਂਦਾ ਸੀ ਜਵਾਕ, ਉਹਦੇ ਫਸ ਗਿਆ ਸੀ, ਮੂੰਹ ਲਾਲ ਹੋ ਗਿਆ ਸੀ।
ਖੜਾ ਸੀ ਇੱਕ ਥੱਲੇ, ਮੈਨੂੰ ਤਾਂ ਐ ਸੀ ਇਹ ਡਿੱਗੂਗਾ, ਮੈਨੂੰ ਦੇਖ ਕੇ ਪੂਰੀ ਤੇਜ਼ ਭੱਜ ਲਿਆ ਉੱਤੇ ਪੈਰ ਰੱਖ
ਇਹਨਾਂ ਨੂੰ ਪੂਰ ਦਿਆ ਕਰੋ, ਇਹ ਤਾਂ ਕੋਈ ਗੱਲ ਨਹੀਂ।
ਹਟਦੇ ਹੀ ਨਹੀਂ ਜਿਹੜੀ ਪੌੜੀ ਤੇ ਦੋਨੇ ਚੜੇ ਪਏ ਸੀ, ਮੈਂ ਝੜਕਿਆ।
ਪੌੜੀ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ
ਫਿਰ ਮੈਂ ਕੁੱਟਿਆ ਉਹਨੂੰ, ਨਿੱਕੇ ਤਾਂ ਮੈਂ ਲਾਏ ਆ, ਦੋ ਬਚ ਗਏ, ਉੱਥੇ ਜਾ ਕੇ ਮੰਜੇ ਤੇ ਪੈ ਗਏ ਦੋਨੇ ਮੁੱਦੇ ਹੋ ਕੇ।
ਮੁੜ ਕੇ ਹੱਡੀਆਂ ਪਤਾ ਟੁੱਟ ਗਈਆਂ ਤਾਂ ਦੇਖਾਂਗੇ।
ਉੱਥੇ ਦੋਨੇ ਨਾ ਪੈਰ ਦੋਨੇ ਲੈ ਕੇ ਆ ਲੱਕੜ ਤੇ ਖੜੇ ਹੁੰਦੇ ਸੀ ਦੋਨੇ।
ਪਤਾ ਕੀ ਕੀਤਾ? ਇਹ ਇੱਥੋਂ ਆਇਆ, ਇਹ ਤੁਰ ਕੇ ਆਏ, ਤੁਰ ਕੇ ਇੱਥੇ ਪੈਰ ਰੱਖ ਲਿਆ, ਉਹ ਪਰਲੀ ਸਾਈਡ ਚੱਲੇ ਸਿੱਧੂ, ਇਹ ਕਵੇਂ ਇੱਧਰਲੀ ਸਾਈਡ, ਮੈਨੂੰ ਦੇਖ ਪੂਰੀ ਤੇ ਭੱਜਾ, ਆਏਂ ਤਿਲਕ ਗਿਆ ਪੈਰ। ਬਣਾਇਆ ਫੜ ਲਿਆ, ਭੱਜ ਕੇ ਫੜਿਆ ਉਹਨੂੰ। ਮੈਂ ਕਹਿੰਦੀ ਸੱਟ ਹੋਰ ਇੱਥੇ ਡਿੱਗੂਗਾ ਤੇ ਸੱਟ ਖਾਊਗਾ।
ਸਾਈਕਲਾਂ ਦੇ ਮੂੰਹ ਵੱਜਣ।
ਹੋਰ।
ਤੇ ਦਾਦੂ ਫਿਰ ਤੋਂ ਚੱਲੇ ਸੀਗੇ ਦੁਬਾਰਾ। ਰੋਟੀ ਰੂਟੀ ਖਾਣ ਤੋਂ ਬਾਅਦ, ਘੰਟਾ ਆਰਾਮ ਕਰਨ ਤੋਂ ਬਾਅਦ ਦਾਦੂ ਚੱਲੇ ਸੀਗੇ ਦੁਬਾਰਾ ਤੋਂ ਕੰਮ ਤੇ। ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਠੀਕ ਹੈ, ਬਾਏ ਬਾਏ। ਉਧਰ ਇੱਕ ਜੋਮੈਟੋ ਵਾਲੇ ਅੰਕਲ ਖੜੇ ਸੀ। ਹੁਣ ਚੱਲਦੇ ਆਂਗੇ ਆਪਾਂ ਅੰਦਰ, ਕਿਉਂਕਿ ਹਲੇ ਮੰਮਾ ਚਾਚੀ ਹੋਰੇ ਸੁੱਤੇ ਪਏ ਨੇ। ਤੇ ਇੱਥੋਂ ਐ ਗੇਟ ਗੁੜ ਕੇ ਲਾ ਦਿੰਦੇ ਪਿੰਡ ਦੀਆਂ ਵਰਜੀ, ਸੇਫਟੀ ਜ਼ਰੂਰੀ। ਮੈਂ ਮੈਂ ਕਿਹਾ ਆ ਕਿ ਮੰਮਾ ਤਾਂ ਹੁਣੀ ਜਾਣ ਤੋਂ ਪਹਿਲਾਂ ਸੁੱਤੇ ਪਏ ਸੀ ਇੱਕਦਮ ਹੀ। ਮੈਂ ਕਿਹਾ ਕੌਣ ਬੈਠਾ ਭੂਤ? ਲਾਈਟ ਚਲ ਗਈ ਸੀ। ਹਾਂ, ਮੈਂ ਤਾਂ ਹੀ ਜਦ ਦਾਦੂ ਹਨਾ ਜਾ ਰਹੇ ਸੀਗੇ ਨਾ, ਤਾਂ ਉਹਨਾਂ ਦਾ ਇਨਵਰਟਰ ਜਿਹਾ ਬੋਲਿਆ ਸੀ ਐਂ ਟੀ ਜਿਹਾ ਕਰਕੇ। ਹੁਣੀ ਆ ਗਈ ਨਾ ਤੂੰ।
ਉੱਠ ਕੇ ਬੈਠੀ ਤਾਂ ਲਾਈਟ ਆ ਗਈ।
ਉੱਠ ਜਾ, ਉੱਠ ਜਾ, ਹੋਰ ਟਾਈਮ ਹੋ ਗਿਆ। ਇਹਨਾਂ ਨੂੰ ਤਾਂ ਸੁੱਤੇ ਰਹਿਣ ਦੇ, ਇਹਨਾਂ ਦਾ ਤਾਂ ਗਾਂ ਹੀ ਪਾਉਣਾ ਗਾ ਉੱਠ ਕੇ। ਦਾਦੂ ਤਾਂ ਗਏ, ਦਾਦੂ ਇਸ ਵੇਲੇ ਚਲੇ ਜਾਂਦੇ ਨੇ। ਹੋਰ ਬਾਹਰ ਧੁੱਪ ਤਾਂ ਦੇਖ ਕੇ ਆਓ।
ਬਾਹਰ ਤਾਂ ਦੇਖਣਾ।
ਹਾਂ ਹਾਂ ਪਹਿਲਾਂ ਦੇਖੋ, ਮੰਮਾ ਹੁਣ ਉੱਠੇ ਸੀਗੇ, ਮੰਮਾ ਨੂੰ ਕੀ
ਉੱਠੇ ਸੀ, ਉੱਠੀ ਸੀ ਮੈਂ, ਸਬਜ਼ੀ ਕੱਟ ਲਈ, ਬਣਾ ਲਈ, ਆਟਾ ਗੁੰਨ ਕੇ ਰੱਖ।
ਓਹੋ, ਵੀਡੀਓ ਦੇ ਕਲਿੱਪ ਦੇ ਹਿਸਾਬ ਨਾਲ ਤਾਂ ਤੁਸੀਂ ਉੱਠੇ ਹੀ ਸੀ।
ਆਹੋ, ਉੱਠੇ ਸੀ, ਸਾਰਾ ਕੁਝ ਨਿਬੇੜ ਕੇ।
ਹਾਂ, ਤੇ ਮੰਮਾ ਲੈ ਕੇ ਆਏ ਚਾਹ ਬਣਾ ਕੇ। ਇਹ ਚਾਹ ਹੈ?
ਥੋੜੀ ਥੋੜੀ ਬਣਾਈ ਹੈ ਜ਼ਿਆਦਾ।
ਲਾਈਟ ਲਾਈਟ ਕਲਰ ਚਾਹ ਹੈ ਤੇ ਨਾਲ ਹਨਾ ਬ੍ਰੈਡ ਟੋਸਟ।
ਆ ਚਾਹ ਕਿਹਦੀ ਹੈ?
ਤੇਰੀ।
ਮੈਂ ਤਾਂ ਕਿਹਾ ਸੀ ਪੀਣੀ ਨਹੀਂ।
ਥੋੜੀ ਪੀ ਲਾ।
ਨਾ।
ਜਾਏਂਗੀ, ਮੈਂ ਕਿਹਾ ਫਿਰ ਮਸਾਲਾ ਬਣੀ ਨਾ ਪੀਤੀ ਜਾਂਦੀ ਫਿਰ ਤਾਂ। ਪੀ ਲੈਣਾ।
ਕਿਵੇਂ ਆ? ਚਮਚ ਨਾ ਸੁੱਟ ਲਈ ਗਰਮ ਗਰਮ ਆਪਦੇ ਉੱਤੇ, ਤੇਰਾ ਪੋਪਟ ਹੋ ਜਾਊਗਾ।
ਲੜਦੇ ਨਹੀਂ ਹੁੰਦੇ। ਅੱਛਾ, ਦੋਨਾਂ ਨੂੰ ਕਹਿ
ਹੂੰ।
ਹੋਰ ਕੁਝ ਖੇਲ ਲੋ।
ਲਓ ਜੀ, ਪਾਪਾ ਆ ਗਏ ਨੇ, ਦਾਦੀ ਵੀ ਆ ਗਏ ਨੇ।
ਆ ਜਾ। ਰੋੜਾ ਸੱਟ ਵੱਜਦੀ ਹੁੰਦੀ ਹੈ ਕਿਸੇ।
ਦਾਦੀ ਜੀ, ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ?
ਹਾਂਜੀ, ਠੀਕ ਹੈ। ਸਿੱਧੂ ਹੋਰੀ ਖੇਲੀ ਜਾਂਦੇ ਸੀ ਰੋੜਿਆਂ ਨਾਲ ਦਾਦੀ ਹੋਰੇ ਨੇ।
ਡੈਡੀ ਭੁੱਲ ਗਿਆ।
ਮੰਮਾ ਅੰਦਰ ਸੀਗੇ, ਪਾਠ ਕਰ ਰਹੇ। ਤੁਸੀਂ ਕੀ ਖੇਲ ਰਹੇ ਹੋ? ਫੁੱਟਬਾਲ?
ਅਰਮਾਨ ਆ ਗਏ ਮੇਰੇ ਵਾਸਤੇ ਪੇਜ ਲੈ ਕੇ ਔਰ ਬੇਟਾ ਉਹ ਆਪਦਾ ਦੇ ਗਿਆ ਮੈਨੂੰ ਇੰਨੇ। ਔਰ ਮੈਂ ਆਪਣਾ
ਮੈਂ क्या करूँ फिर? मैं क्या करूँ, ਮੈਂ क्या करूँ, ਮੈਂ क्या करूँ?
ਕੌਣ ਆ ਗਿਆ?
ਉਹ ਤੇਰੀ, ਓਏ, ਕਿਸੇ ਨੂੰ ਐਂ ਕਰੂੰਗੀ ਪਾਗਲ। ਸਿੱਧੂ ਆਪਣੇ ਗਵਾਂਢੀਆਂ ਨੇ ਟਰੂ ਟਰੂ ਜਿਹਾ ਕਰੀ ਜਾਂਦਾ ਸੀ ਕਿਉਂਕਿ ਸਕੂਟਰੀ ਤੇ ਆ ਰਹੇ ਸੀ ਨਾ, ਇਸ ਕਰਕੇ। ਅੰਦਰ ਆ ਜਾਓ। ਇਹ ਤਾਂ ਉਹੋ ਜਿਹੀ ਵੈਨ ਸੀ ਜਿਵੇਂ ਕਿਡਨੈਪਰ ਵਾਲੀ ਵੈਨ ਹੁੰਦੀ ਹੈ, ਮਤਲਬ ਇਹੋ ਜਿਹੀ ਹੁੰਦੀ ਹੈ। ਅੰਦਰ ਆ ਜਾਓ ਤੁਸੀਂ, ਬਾਹਰ ਅਗਲੇ ਨੇ ਤੁਹਾਨੂੰ ਤਾਂ ਐਂ ਜੱਫੀ ਪਾ ਕੇ ਲੈ ਜਾਣਾ। ਔਰ ਜਿਵੇਂ ਮੋਟਰਸਾਈਕਲ ਤੇ ਮੰਨ ਲਓ ਅਗਲਾ ਜਾ ਰਿਹਾ, ਇਹਨਾਂ ਨੂੰ ਆਈਂ ਜੱਫੀ ਪਾ ਕੇ ਚੱਕ ਕੇ ਲੈ ਜਾਊ। ਚੱਲ।
ਅਰਮਾਨ, ਆ ਜਾ।
ਆ ਜਾਂਦਾ ਅਰਮਾਨ। सनसेट दिख रहा है क्या यहाँ से? इतना नहीं दिख रहा है। ਖੇਲੋ ਖੇਲੋ।
ਇਹ ਫਲੀਆਂ ਆ, ਇਹ ਕੱਟਣੀਆਂ ਆ।
ਤੁਸੀਂ ਤਾਂ ਬੈਂਗਣੀ ਬਣਾਉਂਦੇ ਸੀ।
ਉਹ ਤਾਂ ਉਹਨੇ ਚਾਹਤ ਨਹੀਂ ਬਣਾਉਣੀਆਂ।
ਤੁਸੀਂ ਤਾਂ ਬੈਂਗਣੀ ਬਣਾ ਰਹੇ ਸੀ।
ਉਹ ਤਾਂ ਬਣ ਗਈ, ਲੈ ਕੱਟ ਲਈਏ ਫਿਰ।
ਆ ਵੀ ਬਣਾਉਣੀ ਹੈ ਦੋ ਸਬਜ਼ੀਆਂ।
ਕੱਟ ਕੇ ਤਾਂ ਰੱਖ ਲਈਏ, ਆਲੂ ਲਿਆਉਣ ਵਾਲੇ ਆ।
ਉਹ ਚੁੱਚੀ ਉੱਚੀ।
ਆਲੂ ਹਾਂ। ਡਾਇਮੰਡ। ਹਾਂ।
ਡਾਇਮੰਡ ਆਲੂ
ਅੱਛਾ, ਸਾਢੇ ਤਿੰਨ ਸੌ ਦਾ
ਵਿੱਚ ਮਿਕਸ ਵੀ ਹੁੰਦੇ ਆ, ਉਹ ਕਿਹੜਾ ਪਿਓਰ ਹੀ ਰਹਿਣਗੇ।
ਆਹੋ, ਮੈਨੂੰ ਪਤਾ ਹੈਗਾ ਸਾਰੇ ਤੇ ਮਾਸੀ ਦੇ।
ਉਹਦੇ ਵਿੱਚੋਂ ਕਿਹੜਾ ਡਾਇਮੰਡ ਨਿਕਲਣਗੇ।
ਸਾਢੇ ਤਿੰਨ ਸੌ ਦਾ ਤੇ ਸਾਢੇ ਤਿੰਨ ਸੌ ਦਾ ਦੇ ਦੇ ਲੈ ਕਿੰਨਾ ਘੈਂਟ ਸੀ ਆਲੂ, ਵਧੀਆ
ਇੱਧਰ ਦੀ ਵਿਊ ਦਿਖਾਨੀ, ਦਾਦੂ ਦਾ ਡਿੰਪਲ ਦਿਖੂਗਾ ਦੇਖ।
ਹੁਣ ਉਹ ਜਿਹੜੇ ਭੇਜੇ ਸੀ ਦੋ, ਉਹਨਾਂ ਦੀ ਵੀ ਸਬਜ਼ੀ ਬਣਾਈ ਆ।
ਹੂੰ।
ਉਹ ਜਿਹੜੇ ਇੱਕ ਪਿੱਛੇ ਪਏ ਸੀ ਇਹਨਾਂ ਨੇ, ਉਹ ਦੇਖ ਲਓ ਹਰੇ ਹਰੇ ਹੋਏ ਪਏ ਆ। ਮੈਂ ਫਰਿੱਜ 'ਚ ਊਂ ਇੱਕ ਵਾਰੀ ਰੱਖ ਦਿੱਤੇ ਪਤਾ ਉਹ ਮੈਂ ਨਹੀਂ ਹੁੰਦੇ ਪੋਲੇ ਪੋਲੇ ਜਿਹੇ ਆਲੂ ਇੰਨੇ ਕਿੰਨੇ ਕੁ।
ਉਹਨਾਂ ਨੂੰ ਹਰੀਲੀਆ ਹੋ ਗਿਆ,
ਉਹ ਕਿਹੜੇ ਸੀ?
ਉਹਨਾਂ ਨੂੰ ਹਰੀਲੀਆ ਹੋ ਗਿਆ, ਹੀਰੇਲੀਆ।
ਇੰਨੇ ਕਿੱਥੇ ਪਏ ਸੀ? ਇੰਨੇ ਕਿੱਥੇ ਪਏ ਸੀ?
ਹਾਂ, ਉਹ ਐਂ ਪਿੱਲੇ ਪਿੱਲੇ ਜਿਹੇ ਹੋਏ ਪਏ, ਮੈਂ ਕਿਹਾ ਦੇਖ।
ਤਿੰਨ ਸੌ ਦਾ ਅੱਧਾ ਅੱਧਾ ਕੱਟਾ ਕਿਸੇ ਦਾ ਕਰ ਲਏ, ਡੇਢ ਸੌ ਦਾ ਤਾਂ ਵਧੀਆ ਮਿਲ ਜੂਗਾ।
ਬਾਏ, ਨਿਕਲੋ ਇੱਥੋਂ, ਬਾਏ। ਹੁਣ ਆਈਓ ਨਾ, ਠੀਕ ਹੈ? ਓਕੇ, ਵੀ ਆਰ ਖੁਸ਼ ਕਿਉਂਕਿ ਇਹਨਾਂ ਨੇ ਅੰਦਰ ਜਿਹੜਾ ਆਪਣੀ ਫਿਸ਼ ਮਾਰਕੀਟ ਲਾਈ ਹੋਈ ਹੈ। ਇਹਨਾਂ ਨੂੰ ਪਤਾ ਨਹੀਂ ਰੋਜ਼ ਵਾਂਗੂ ਪਤਾ ਨਹੀਂ ਕੀ ਹੈ ਨਾ, ਗੇੜਾ ਕੱਢਣ ਦਾ ਰੋਜ਼ ਹੀ ਲੱਗਿਆ ਰਹਿੰਦਾ। ਪਤਾ ਨਹੀਂ ਇਹਨਾਂ ਨੂੰ ਕੀ ਉੱਠਦਾ ਕਿ ਇਹਨਾਂ ਨੇ ਗੇੜਾ ਗੇੜਾ ਗੇੜਾ। ਤੇ ਉਹ ਵਾਲੀ ਗਲੀ ਤੱਕ ਗਏ ਨੀਗੇ ਤੇ ਇੱਥੋਂ ਆ ਜਾਣਗੇ। ਉਹ ਕਿੱਧਰ ਹੈ ਮੇਰਾ ਹੱਥ? ਉਹ ਸੀ। ਹੂੰ ਤੇ ਇੱਕ ਵਾਰੀ ਨਾ ਮੈਂ ਤੇ ਪਾਪਾ ਇੱਥੇ ਆਈਂ ਖੜੇ ਸੀਗੇ ਤੇ ਐਂ ਹਨੇਰਾ ਜਿਹਾ ਸੀਗਾ ਉੱਧਰ, ਸਟਰੀਟ ਲਾਈਟ ਤਾਂ ਜਿਹੜੀ ਹੈਗੀ ਚੱਲਦੀ ਨਹੀਂ, ਤੇ ਉੱਧਰੋਂ ਨਾ ਇੱਕ ਅੰਕਲ ਆਏ ਆ ਰਹੇ, ਜਿਵੇਂ ਉਹਨਾਂ ਨੇ ਐਂ ਟੱਪਦੇ ਹੋਏ ਆ ਰਹੇ ਸੀ। ਉਹਨਾਂ ਦੇ ਹੱਥ 'ਚ ਇੱਕ ਥੈਲੀ ਜਿਹੀ ਸੀ, ਉਹ ਐਂ ਰੇਂਗ ਰਹੀ ਸੀਗੀ, ਤਾਂ ਉਹ ਬਹੁਤ ਹੀ ਜ਼ਿਆਦਾ ਫਨੀ ਲੱਗ ਰਹੇ ਸੀ ਅੰਕਲ। ਇਸ ਕਰਕੇ ਮੈਂ ਭੱਜ ਕੇ ਅੰਦਰ ਹੀ ਚਲੀ ਗਈ। ਪਹਿਲਾਂ ਤਾਂ ਡਰ ਵੀ ਲੱਗਿਆ ਤੇ ਫਨੀ ਵੀ। ਚਲੋ ਆ ਗਏ ਉਹ, ਗੇਟ ਤਾਂ ਖੋਲਦਾ ਮੈਂ। ਫੁੱਟਣ ਦੀ ਆਵਾਜ਼ ਆਈ ਪਿੱਛੇ।
ਮੈਂ ਤਾਂ ਦੇਖਿਆ ਇਹ ਕੀ ਸੀਗਾ।
ਓਏ ਬਸ।
ਬਹਿ ਜਾ ਤੂੰ ਇੱਧਰ ਆ ਪਹਿਲਾਂ ਤਾਂ ਤੂੰ।
ਅਰੇ ਦੇਖਿਆ। ਆ ਬਹੁਤ ਚਲਾ।
ਆਪਾਂ ਦਾ ਕੀ ਫਿੱਟ ਦਾ।
ਕੁਛ ਨਹੀਂ ਹੋਇਆ ਤੇਰੇ ਫੋਨ ਨੂੰ, ਚੰਗਾ ਭਲਾ ਚੱਲ ਰਿਹਾ।
ਤੋੜ ਦੂੰ।
ਤੂੰ ਹੱਥ ਲਾ ਕੇ ਦਿਖਾ ਦੇ, ਤੋੜ ਜੂਗਾ। ਕਰਦਾ ਦੇਖ ਲੈ, ਇੱਕ ਮੁੱਕੀ 'ਚ ਹੀ ਟੁੱਟ ਜਾਏਗਾ।
ਦੱਸ ਵੀ ਆ।
ਹਾਂ ਦੇਖ, ਦਾਦੂ ਨੇ ਝੂਟਾ ਦਿੱਤਾ ਤਾਂ ਆਨ ਵਕਤ ਨਾ ਚੱਲਦੀ ਲਾਰੀ 'ਚ ਛਾਲ ਮਾਰੀ।
ਸਿੱਧੂ ਨੇ।
ਹਾਂ, ਚੱਲਦੀ ਚ ਹੀ। ਫੇਰ ਮੈਂ ਜਦੋਂ ਇਹਦੇ ਥੱਪੜ ਲਾਉਣ ਲੱਗੀ ਨਾ, ਇਹਦਾ ਫੋਨ ਹੀ ਉੱਡ ਗਿਆ, ਡਿੱਗ ਗਿਆ।
ਛਾਲ ਮਾਰਦੇ ਚੱਲਦੇ ਜੋ ਉਹਦੀ ਫੜਾ।
ਆ ਥੱਪੜ ਮਾਰ।
ਉਦੋਂ ਯਾਦ ਹੈ ਜਦੋਂ ਲੱਤ ਥੱਲੇ ਅਹ, ਲੱਤ ਤੇ ਟਾਇਰ ਚੜ ਗਏ ਸੀ ਪੈਰ ਤੇ?
ਉਦੋਂ ਤਾਂ ਮੇਰੇ ਦਰਦ ਨਹੀਂ ਹੋਇਆ।
ਦਰਦ ਹੁਣ ਦੂਜੀ ਵਾਰੀ ਉਹ ਫਿਰ ਪਤਾ ਲੱਗ ਜੂਗਾ ਨਾ, ਇੱਕ ਵਾਰੀ ਚ ਸਵਾਦ ਹਲੇ ਆਉਂਦਾ ਨਹੀਂ ਤੈਨੂੰ।
ਹਾਂ, ਮੈਂ ਤੂੰ ਤਾਂ ਐਕਟਰ ਹੈ ਮੇਰਾ।
ਵੱਡਾ ਸ਼ਾਹਰੁਖ ਖਾਨ ਕੀ
ਆਹ ਪਾਣੀ ਦੀ।
ਪਤਾ ਨਹੀਂ, I don't know.
ਸਿੱਧੂ ਤਿੰਨੋਂ ਜਣੇ ਖੇਲਣਗੇ।
ਆਪਣੇ ਆਪ ਹੀ।
ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.